ਸਤਿ ਸ਼੍ਰੀ ਅਕਾਲ ਜੀ। ਵੀਡੀਓ ਜਿਹੜੀ ਬਣ ਰਹੀ ਹੈ, ਉਹ ਵੀਡੀਓ ਹੈ ਸ਼ਹਿਦ ਬਾਰੇ। ਤੇ ਸ਼ਹਿਦ ਜਿਹੜਾ ਆਮ ਤੌਰ ਤੇ ਹਰ ਆਦਮੀ ਉਸ ਨੂੰ ਖਾਣਾ ਪਸੰਦ ਕਰਦਾ ਹੈ। ਬਾਕੀ ਸ਼ਹਿਦ ਬਾਰੇ ਜੋ ਮੈਂ ਦੱਸਾਂਗਾ, ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਬਾਕੀ ਸ਼ਹਿਦ ਕੁਦਰਤ ਨੇ ਇੱਕ ਤਰ੍ਹਾਂ ਦਾ ਅੰਮ੍ਰਿਤ ਦੀ ਤਰ੍ਹਾਂ ਹੀ ਇਸ ਨੂੰ ਦਿੱਤਾ ਹੋਇਆ ਹੈ। ਬਾਕੀ ਅਗਰ ਜੇ ਤੁਸੀਂ ਸ਼ਹਿਦ ਨੂੰ ਰਾਤ ਨੂੰ ਤੁਸੀਂ ਕੋਸੇ ਪਾਣੀ ਦੇ ਵਿੱਚ ਜਾਂ ਦੁੱਧ ਦੇ ਵਿੱਚ ਪਾ ਕੇ ਲੈਂਦੇ ਹੋ ਤਾਂ ਤੁਹਾਨੂੰ ਬਹੁਤ ਨੀਂਦ ਆਏਗੀ। ਅਗਰ ਜੇ ਤੁਸੀਂ ਲਗਾਤਾਰ ਸ਼ਹਿਦ ਲੈਂਦੇ ਹੋ ਦੋ ਚਮਚੇ ਸੁਬਾਹ ਖਾਲੀ ਪੇਟ, ਤਾਂ ਤੁਸੀਂ ਇਸ ਦੇ ਚਮਤਕਾਰ ਦੇਖੋ ਵੀ ਤੁਹਾਡੀ ਚਰਬੀ ਬਹੁਤ ਛੇਤੀ ਜਿਹੜੀ ਆ ਉਹ ਘਟਣੀ ਸ਼ੁਰੂ ਹੋ ਜਾਏਗੀ। ਇਸ ਤੋਂ ਇਲਾਵਾ ਅਗਰ ਜਿਹੜਾ ਸ਼ਹਿਦ ਹੈ, ਤੁਸੀਂ ਦੇਖਿਆ ਹੋਣਾ ਵੀ ਦਰਦਾਂ ਜਿਹੜੀਆਂ ਸਾਡੇ ਹੁੰਦੀਆਂ ਨੇ, ਤੁਸੀਂ ਸ਼ਹਿਦ ਦਾ ਇਸਤੇਮਾਲ ਕਰੋ, ਤੁਹਾਡੇ ਦਰਦਾਂ ਵੀ ਜਿਹੜੀਆਂ ਉਹ ਖਤਮ ਹੋ ਜਾਣਗੀਆਂ। ਬਾਕੀ ਸ਼ਹਿਦ ਜਿਹੜਾ ਉਹ ਖੂਨ ਨੂੰ ਸਾਫ਼ ਕਰਦਾ ਹੈ। ਜਿਹੜਾ ਆਦਮੀ ਰੋਜ਼ਾਨਾ ਦੋ ਚਮਚੇ ਸ਼ਹਿਦ ਖਾਂਦਾ ਹੈ ਕੋਸੇ ਪਾਣੀ ਵਿੱਚ ਜਾਂ ਦੁੱਧ ਵਿੱਚ, ਤੁਸੀਂ ਉਸ ਨੂੰ ਸਿਰ ਤੋਂ ਲੈ ਕੇ ਪੈਰ ਤੱਕ ਕੋਈ ਵੀ ਬਿਮਾਰੀ ਜਿਹੜੀ ਉਹ ਨਹੀਂ ਲੱਗੇਗੀ, ਕਿਉਂਕਿ ਸ਼ਹਿਦ ਖਾਣ ਨਾਲ ਜਿਹੜਾ ਖੂਨ ਹੈ ਉਹ ਸਾਫ਼ ਹੁੰਦਾ ਵਾ। ਬਾਕੀ ਖੂਨ ਸਾਫ਼ ਹੋਣ ਦੇ ਨਾਲ ਨਾਲ ਤੁਹਾਡਾ ਇਮਿਊਨਿਟੀ ਸਿਸਟਮ ਜਿਹੜਾ ਉਹ ਬਹੁਤ ਸਟਰੋਂਗ ਹੋਏਗਾ। ਅਤੇ ਜੇ ਆਮ ਤੌਰ 'ਤੇ ਦੇਖਿਆ ਜਾਏ, ਜੇ ਅਸੀਂ ਇਹਨੂੰ ਗਰਮ ਪਾਣੀ ਵਿੱਚ ਲਾਂਗੇ ਤਸੀਰ ਗਰਮ ਹੋਏਗੀ, ਜੇ ਅਸੀਂ ਠੰਡੇ ਪਾਣੀ ਵਿੱਚ ਲਵਾਂਗੇ ਤਾਂ ਤਸੀਰ ਠੰਡੀ ਹੋਏਗੀ। ਅਗਰ ਤੁਸੀਂ ਸ਼ਹਿਦ ਬਗੈਰ ਗਰਮ ਪਾਣੀ ਤੋਂ ਜਾਂ ਬਗੈਰ ਦੁੱਧ ਗਰਮ ਤੋਂ ਲੈਂਦੇ ਹੋ, ਕੋਸਾ ਦੁੱਧ ਹੋਣਾ ਚਾਹੀਦਾ, ਤਾਂ ਇਹ ਤੁਹਾਡਾ ਭਾਰ ਜਿਹੜਾ ਉਹ ਘਟਾਏਗਾ। ਅਗਰ ਜੇ ਤੁਸੀਂ ਬਰੈਡਾਂ 'ਤੇ ਲਗਾ ਕੇ ਜਾਂ ਹੋਰ ਚੀਜ਼ਾਂ ਦੇ ਉੱਪਰ ਇਸਤੇਮਾਲ ਕਰਦੇ ਹੋ ਤਾਂ ਤੁਹਾਡਾ ਭਾਰ ਜਿਹੜਾ ਉਹ ਵਧੇਗਾ। ਇਸ ਤੋਂ ਇਲਾਵਾ ਜਿਹੜਾ ਸ਼ਹਿਦ ਹੈ, ਮੈਂ ਪਹਿਲੇ ਵੀ ਦੱਸਿਆ ਵੀ ਸਿਰ ਤੋਂ ਲੈ ਕੇ ਪੈਰ ਤੱਕ ਹਰ ਬਿਮਾਰੀ ਦਾ ਇਲਾਜ ਸ਼ਹਿਦ ਵਿੱਚ ਹੈ। ਜਿਵੇਂ ਗੈਸ ਦੀ ਪ੍ਰੋਬਲਮ ਹੈ, ਉਸ ਨੂੰ ਦੂਰ ਕਰੇਗਾ। ਤੁਹਾਨੂੰ ਕਬਜ਼ ਦੀ ਪ੍ਰੋਬਲਮ ਹੈ, ਉਸ ਨੂੰ ਦੂਰ ਕਰੇਗਾ। ਸ਼ਹਿਦ ਖਾਧਾ ਵੀ ਜਾਂਦਾ, ਸ਼ਹਿਦ ਲਗਾਇਆ ਵੀ ਜਾਂਦਾ ਅਤੇ ਸ਼ਹਿਦ ਪੀਤਾ ਵੀ ਜਾਂਦਾ। ਅਗਰ ਤੁਹਾਡੀਆਂ ਅੱਖਾਂ ਦੀ ਰੋਸ਼ਨੀ ਘੱਟ ਹੈ ਤਾਂ ਤੁਸੀਂ ਸ਼ਹਿਦ ਅੱਖਾਂ 'ਚ ਪਾਉਣਾ ਸ਼ੁਰੂ ਕਰ ਦਿਓ, ਨਾਲ ਗੁਲਾਬ ਜਲ। ਤੁਸੀਂ ਲਗਾਤਾਰ ਮਹੀਨਾ ਲਗਾ ਕੇ ਦੇਖੋ, ਤੁਹਾਡੀਆਂ ਅੱਖਾਂ ਦੀ ਰੋਸ਼ਨੀ ਜਿਹੜੀ ਆ ਉਹ ਬਿਲਕੁਲ ਠੀਕ ਹੋ ਜਾਏਗੀ। ਬਾਕੀ ਜੇ ਤੁਹਾਨੂੰ ਸੁਸਤੀ ਪਈ ਰਹਿੰਦੀ ਹੈ ਤਾਂ ਤੁਸੀਂ ਸ਼ਹਿਦ ਦਾ ਇਸਤੇਮਾਲ ਸੁਬਾਹ ਸੁਬਾਹ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਅਗਰ ਤੁਹਾਡਾ ਖੂਨ ਘੱਟ ਬਣਦਾ ਹੈ ਤਾਂ ਸ਼ਹਿਦ ਦਾ ਇਸਤੇਮਾਲ ਜ਼ਰੂਰ ਕਰੋ। ਇਸ ਤੋਂ ਇਲਾਵਾ ਖੂਨ ਸਾਫ਼ ਕਰਨ ਲਈ ਸ਼ਹਿਦ ਜਿਹੜਾ ਅੱਧਾ ਚਮਚਾ, ਹਲਦੀ ਅੱਧਾ ਚਮਚਾ ਅਤੇ ਨਿੰਮ ਦਾ ਰਸ ਅੱਧਾ ਚਮਚਾ ਲੈ ਕੇ ਰੋਜ਼ਾਨਾ ਲਓ। ਇੱਕ ਹਫ਼ਤਾ ਤੁਹਾਡਾ ਖੂਨ ਵੀ ਸਾਫ਼ ਹੋ ਜਾਏਗਾ। ਹਾਰਟ ਦੇ ਮਰੀਜ਼ਾਂ ਲਈ ਸ਼ਹਿਦ ਬਹੁਤ ਵਧੀਆ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਫੁਲਵੈਰੀ ਹੁੰਦੀ ਹੈ, ਤੁਸੀਂ ਸ਼ਹਿਦ ਦਾ ਖੱਗਾ ਲੈ ਕੇ ਉਸ ਨੂੰ ਉਸ ਵਿੱਚ ਤੁਸੀਂ ਜਿਹੜਾ ਆਮ ਤੌਰ 'ਤੇ ਤੇਲ ਪਾਇਆ ਜਾਂਦਾ ਹੈ, ਉਹ ਤੇਲ ਵਿੱਚ ਪਾਓ ਅਤੇ ਨਾਲ ਤੁਸੀਂ ਉਸ ਉਸ ਨੂੰ ਚੰਗੀ ਤਰ੍ਹਾਂ ਕਾੜੋ। ਤੇਲ ਜਿਹੜਾ ਉਹ ਬਾਵਚੀ ਦਾ ਲੈਣਾ ਅਤੇ ਜਦੋਂ ਇਹ ਚੰਗੀ ਤਰ੍ਹਾਂ ਸੜ ਜਾਏ ਤਾਂ ਫਿਰ ਤੁਸੀਂ ਇਸ ਨੂੰ ਪੁਣ ਕੇ ਜਿਹੜੀ ਜਗ੍ਹਾ 'ਤੇ ਤੁਹਾਡੇ ਚਿੱਟੇ ਦਾਗ ਨੇ ਉਸਾਂ ਨੂੰ ਵੀ ਉੱਥੇ ਲਗਾਓ, ਉਸ ਨੂੰ ਵੀ ਇਹ ਠੀਕ ਕਰੇਗਾ। ਅਗਰ ਜੇਕਰ ਤੁਹਾਡੇ ਵਾਲ ਝੜਦੇ ਆ ਜਾਂ ਵਾਲਾਂ ਦੀ ਕੋਈ ਕਮੀ ਹੈ ਤੁਹਾਡੇ, ਤੁਸੀਂ ਸ਼ਹਿਦ ਜਿਹੜਾ ਉਸ ਦੇ ਵਿੱਚ ਤੁਸੀਂ ਗੁੜਹਲ ਦਾ ਫੁੱਲ ਤੇਲ ਦੇ ਵਿੱਚ ਪਾ ਕੇ ਨਾਰੀਅਲ ਦੇ, ਅਤੇ ਉਹ ਤੇਲ ਜਿਹੜਾ ਤੁਸੀਂ ਸ਼ਹਿਦ ਦੇ ਵਿੱਚ ਪਾ ਕੇ ਲਗਾਓ, ਤੁਹਾਡਾ ਜਿਹੜਾ ਇਹ ਵਾਲ ਝੜਨ ਦਾ ਮਸਲਾ ਹੱਲ ਹੋ ਜਾਏਗਾ। ਇਸ ਤੋਂ ਇਲਾਵਾ ਜੇ ਤੁਹਾਡੇ ਕਿਤੇ ਸੱਟ ਲੱਗੀ ਹੈ ਜਾਂ ਤੁਹਾਡੇ ਫੋੜੇ ਫਿੰਸੀਆਂ ਨੇ ਤਾਂ ਤੁਸੀਂ ਸ਼ਹਿਦ ਜਿਹੜਾ ਉਹ ਉੱਪਰ ਲੇਪ ਕਰੋ। ਚਿਹਰੇ ਦੇ ਉੱਪਰ ਲੇਪ ਕਰੋਗੇ ਤਾਂ ਤੁਹਾਡੀਆਂ ਝੁਰੜੀਆਂ ਜਿਹੜੀਆਂ ਉਹ ਖਤਮ ਹੋ ਜਾਣਗੀਆਂ। ਚਿਹਰੇ 'ਤੇ ਲੇਪ ਕਰਨ ਲਈ ਤੁਹਾਨੂੰ ਹਲਦੀ, ਅੰਬਾ ਹਲਦੀ ਲੈਣੀ ਹੈ, ਉਸ ਤੋਂ ਇਲਾਵਾ ਸ਼ਹਿਦ ਲੈਣਾ ਤਾਂ ਥੋੜ੍ਹਾ ਗੁਲਾਬ ਜਲ ਲੈਣਾ।
ਅਤੇ ਇਸ ਦੀ ਲੇਟੀ ਬਣਾ ਕੇ ਚਿਹਰੇ 'ਤੇ ਲਗਾਓ, ਤੁਸੀਂ ਦੇਖੋਗੇ ਵੀ ਤੁਹਾਡਾ ਚਿਹਰਾ ਜਿਹੜਾ ਉਹ ਬਹੁਤ ਜ਼ਿਆਦਾ ਸਾਫ਼ ਹੋ ਗਿਆ। ਪਰ ਇਹ ਲਗਾਤਾਰ ਘੱਟ ਤੋਂ ਘੱਟ ਇੱਕ ਮਹੀਨਾ ਤੁਹਾਨੂੰ ਇਹ ਕਰਨਾ ਪੈਣਾ। ਅਗਰ ਜੇ ਤੁਹਾਨੂੰ ਸੁਸਤੀ ਪੈ ਜਾਂਦੀ ਹੈ, ਕਿਸੇ ਕੰਮ ਨੂੰ ਜੀਅ ਨਹੀਂ ਕਰਦਾ, ਤਾਂ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਅਗਰ ਤੁਹਾਡੇ ਆਕਸੀਜਨ ਘੱਟ ਪਹੁੰਚਣ ਦੀ ਸਮੱਸਿਆ, ਜਿਵੇਂ ਦਿਮਾਗ 'ਚ ਆਕਸੀਜਨ ਘੱਟ ਪਹੁੰਚਦੀ ਹੈ, ਤਾਂ ਤੁਸੀਂ ਸ਼ਹਿਦ ਦਾ ਸੇਵਨ ਕਰੋ, ਤੁਹਾਡੇ ਉਹ ਆਕਸੀਜਨ ਵਾਲਾ ਮਸਲਾ ਵੀ ਹੱਲ ਹੋ ਜਾਏਗਾ। ਸ਼ਹਿਦ ਖਾਣ ਵਾਲਾ ਜਿਹੜਾ ਹਮੇਸ਼ਾ ਉਹਦੀ ਜਿਹੜੀ ਹੈ ਸਕਿਨ ਉਹ ਚਮਕੀਲੀ ਰਹਿੰਦੀ ਹੈ ਅਤੇ ਉਸ ਨੂੰ ਕੋਈ ਪ੍ਰੋਬਲਮ ਵੀ ਕਦੇ ਨਹੀਂ ਆਉਂਦੀ, ਨਾ ਚਿਹਰੇ 'ਤੇ ਫੋੜਾ ਫਿੰਸੀ ਕੁਛ ਨਹੀਂ ਹੁੰਦਾ। ਅਤੇ ਇਸ ਤੋਂ ਇਲਾਵਾ ਜਿਹੜਾ ਸ਼ਹਿਦ ਖਾਂਦਾ ਹੈ, ਉਹਨੂੰ ਹਰ ਬਿਮਾਰੀ ਜਿਹੜੀ ਆ ਉਹ ਲਾਗੇ ਨਹੀਂ ਆਉਂਦੀ। ਬਾਕੀ ਸ਼ਹਿਦ ਦਾ ਮੋਮ ਬਣਦਾ ਹੈ, ਤਾਂ ਮੋਮ ਆਮ ਤੌਰ 'ਤੇ ਮੋਮਬੱਤੀਆਂ ਵਗੈਰਾ ਜਿਹੜਾ ਉਹ ਬਣਾਇਆ ਜਾਂਦਾ ਹੈ। ਬਾਕੀ ਸ਼ਹਿਦ ਛੋਟੀ ਮੱਖੀ ਦਾ ਸਭ ਤੋਂ ਵਧੀਆ ਹੁੰਦਾ ਹੈ। ਸ਼ਹਿਦ ਤਾਂ ਸਾਰੇ ਹੀ ਵਧੀਆ ਹੁੰਦੇ ਹਨ, ਪਰ ਛੋਟੀ ਮੱਖੀ ਦਾ ਸ਼ਹਿਦ ਬਹੁਤ ਵਧੀਆ ਹੁੰਦਾ ਹੈ। ਮਨੂਕਾ ਦਾ ਸ਼ਹਿਦ ਬਹੁਤ ਵਧੀਆ ਹੈ। ਬਾਕੀ ਇਸ ਤੋਂ ਇਲਾਵਾ ਅਗਰ ਤੁਸੀਂ ਲਸਣ ਸ਼ਹਿਦ ਦੇ ਵਿੱਚ ਪਾ ਕੇ ਲੈਂਦੇ ਹੋ, ਤਾਂ ਤੁਹਾਡੀ ਜਿਹੜੀ ਸਰੀਰਕ ਕਮਜ਼ੋਰੀ ਹੈ ਉਹ ਵੀ ਦੂਰ ਹੋ ਜਾਵੇਗੀ। ਬਾਕੀ ਅਗਰ ਜੇ ਦੇਖਿਆ ਜਾਏ ਤੁਹਾਡੀ ਯੌਨ ਸ਼ਕਤੀ ਜਿਹੜੀ ਉਹ ਘੱਟ ਹੈ, ਤੁਸੀਂ ਸ਼ਹਿਦ ਦਾ ਇਸਤੇਮਾਲ ਕਰੋ, ਉਹ ਵੀ ਤੁਹਾਡੀ ਇਹ ਦੂਰ ਹੋ ਜਾਏਗੀ। ਬਾਕੀ ਅੰਤੜੀਆਂ ਦੀ ਸਫਾਈ ਕਰਨ ਵਾਸਤੇ ਸ਼ਹਿਦ ਬਹੁਤ ਵਧੀਆ ਹੈ। ਦੰਦਾਂ ਦੀ ਹਰ ਪ੍ਰੋਬਲਮ ਦਾ ਇਲਾਜ ਸ਼ਹਿਦ ਹੈ, ਉਹ ਵੀ ਬਹੁਤ ਵਧੀਆ ਹੈ। ਬਾਕੀ ਸ਼ਹਿਦ ਦਿਲ ਦੇ ਮਰੀਜ਼ ਦਿਲ ਦੇ ਮਰੀਜ਼ਾਂ ਲਈ ਸ਼ਹਿਦ ਬਹੁਤ ਵਧੀਆ ਹੈ। ਬਾਕੀ ਸੁਬਾਹ ਉੱਠ ਕੇ ਕੋਸੇ ਪਾਣੀ ਵਿੱਚ ਦੋ ਚਮਚੇ ਸ਼ਹਿਦ ਪਾਓ, ਵਿੱਚ ਪਾਓ ਨਿੰਬੂ, ਤੁਸੀਂ ਇਸ ਨੂੰ ਲੈਣਾ ਸ਼ੁਰੂ ਕਰ ਦਿਓ, ਤੁਹਾਡਾ ਜਿਹੜੀ ਪ੍ਰੋਬਲਮ ਹੈ ਇਹ ਦੂਰ ਹੋ ਜਾਏਗੀ। ਕੈਲਸਟਰੋਲ ਵਗੈਰਾ ਉਸ ਨੂੰ ਜੜ੍ਹ ਤੋਂ ਖਤਮ ਕਰਦਾ ਹੈ ਇਹ ਸ਼ਹਿਦ। ਤੁਹਾਡਾ ਯੂਰਿਕ ਐਸਿਡ ਵਧਿਆ, ਉਸ ਨੂੰ ਵੀ ਇਹ ਖਤਮ ਕਰੇਗਾ।
ਇਸ ਤੋਂ ਇਲਾਵਾ ਇਹਦੇ ਇੰਨੇ ਗੁਣ ਹਨ, ਤੁਹਾਨੂੰ ਖਾਂਸੀ ਆ, ਸ਼ਹਿਦ, ਅਦਰਕ, ਕਾਲੀ ਮਿਰਚ, ਦਾਲਚੀਨੀ ਮਿਕਸ ਕਰਕੇ ਲਓ, ਤੁਹਾਡਾ ਇਹ ਵੀ ਮਸਲਾ ਜਿਹੜਾ ਉਹ ਖਾਂਸੀ ਵਾਲਾ ਉਹ ਠੀਕ ਹੋ ਜਾਏਗਾ। ਅਗਰ ਤੁਹਾਡਾ ਬੀ ਪੀ ਵਧਿਆ ਹੋਇਆ ਤਾਂ ਉਸਨੂੰ ਬੀ ਪੀ ਨੂੰ ਥੱਲੇ ਲਿਆਉਣ ਵਾਸਤੇ ਕੀ ਕਰਨਾ, ਦੋ ਚਮਚੇ ਠੰਡੇ ਪਾਣੀ 'ਚ ਸ਼ਹਿਦ ਲਓ, ਉਹਨੂੰ ਘੋਲੋ, ਤੁਸੀਂ ਲੈ ਲਓ, ਤੁਸੀਂ ਦੇਖੋਗੇ ਕੁਛ ਹੀ ਮਿੰਟਾਂ ਵਿੱਚ ਤੁਹਾਡਾ ਬੀ ਪੀ ਡਾਊਨ ਹੋ ਜਾਏਗਾ। ਅਗਰ ਜੇ ਤੁਹਾਡਾ ਬੀ ਪੀ ਡਾਊਨ ਹੈ, ਤੁਸੀਂ ਉੱਪਰ ਕਰਨਾ, ਸ਼ਹਿਦ ਲਓ ਦੋ ਚਮਚੇ ਕੋਸੇ ਪਾਣੀ ਦੇ ਵਿੱਚ, ਤੁਹਾਡਾ ਬੀ ਪੀ ਜਿਹੜਾ ਹਿਲਾ ਕੇ ਪੀਓ, ਤੁਹਾਡਾ ਬੀ ਪੀ ਜਿਹੜਾ ਉਹ ਠੀਕ ਹੋ ਜਾਏਗਾ। ਇਸ ਤੋਂ ਇਲਾਵਾ ਸ਼ਹਿਦ, ਇਸ ਤੋਂ ਇਲਾਵਾ ਜਿਹੜਾ ਸ਼ਹਿਦ ਹੈ ਉਹ ਸੌ ਸਾਲ ਤੱਕ ਸ਼ਹਿਦ ਕਦੇ ਵੀ ਖਰਾਬ ਨਹੀਂ ਹੁੰਦਾ, ਪਰ ਸ਼ਰਤ ਹੈ ਵੀ ਸ਼ਹਿਦ ਓਰੀਜਨਲ ਹੋਣਾ ਚਾਹੀਦਾ ਹੈ ਅਤੇ ਨਾ ਹੀ ਸ਼ਹਿਦ ਇਹ ਖਰਾਬ ਹੁੰਦਾ ਹੈ। ਅਤੇ ਸ਼ਹਿਦ ਨੂੰ ਹਮੇਸ਼ਾ ਇੱਕ ਸ਼ੀਸ਼ੇ ਦੇ ਬਰਤਨ ਦੇ ਵਿੱਚ ਹੀ ਪਾ ਕੇ ਰੱਖਣਾ ਚਾਹੀਦਾ ਹੈ। ਬਾਕੀ ਜੇ ਅਗਰ ਤੁਹਾਡੇ ਡਾਰਕ ਅੱਖਾਂ ਦੇ ਨੀਚੇ ਸਰਕਲ ਹੈ ਤਾਂ ਤੁਸੀਂ ਸ਼ਹਿਦ ਹਲਦੀ ਪਾ ਕੇ ਤੁਸੀਂ ਅੱਖਾਂ ਦੇ ਨੀਚੇ ਉਹਨੂੰ ਡਾਰਕ ਸਰਕਲ ਨੂੰ ਠੀਕ ਕਰ ਸਕਦੇ ਹੋ। ਇਸ ਤੋਂ ਇਲਾਵਾ ਅਗਰ ਜੇ ਤੁਸੀਂ ਇੱਕ ਮਹੀਨਾ ਇਹਦਾ ਇਸਤੇਮਾਲ ਕਰਦੇ ਹੋ ਤਾਂ ਤੁਸੀਂ ਦੇਖਣਾ ਵੀ ਤੁਹਾਡਾ ਭਾਰ ਕਿੰਨੀ ਛੇਤੀ ਘੱਟ ਜਾਏਗਾ। ਬਾਕੀ ਜੇ ਤੁਹਾਡਾ ਕੋਈ ਜ਼ਖਮ ਠੀਕ ਨਹੀਂ ਹੁੰਦਾ ਤਾਂ ਸ਼ਹਿਦ ਦਾ ਇਸਤੇਮਾਲ ਕਰੋ। ਗੋਡੇ ਦਰਦ ਕਰਦੇ ਆ, ਸ਼ਹਿਦ ਦੇ ਵਿੱਚ ਹਲਦੀ ਪਾ ਕੇ ਤੁਸੀਂ ਉਹਦੀ ਲੇਪ ਕਰੋ, ਤੁਹਾਡੇ ਗੋਡੇ ਜਿਹੜੇ ਉਹ ਵੀ ਠੀਕ ਹੋ ਜਾਣਗੇ। ਸ਼ਹਿਦ ਨੂੰ ਆਮ ਤੌਰ 'ਤੇ ਤਾਕਤ ਦਾ ਖਜ਼ਾਨਾ ਮੰਨਿਆ ਜਾਂਦਾ ਹੈ। ਅਤੇ ਦੇਖੋ, ਜੇ ਅਗਰ ਦੇਖਿਆ ਜਾਏ ਤਾਂ ਕਈਆਂ ਨੂੰ ਨਮਰਦੀ ਦੀ ਸ਼ਿਕਾਇਤ ਹੁੰਦੀ ਹੈ, ਕਲੌਂਜੀ ਲਓ ਅਤੇ ਸ਼ਹਿਦ ਲਓ, ਤੁਸੀਂ ਉਸ ਦੇ ਵਿੱਚ ਪਾ ਦਿਓ, ਇੱਕ ਮਹੀਨੇ ਬਾਅਦ ਖਾਣਾ ਸ਼ੁਰੂ ਕਰ ਦਿਓ, ਤੁਹਾਡੀ ਨਮਰਦੀ ਜਿਹੜੀ ਆ ਉਹ ਵੀ ਦੂਰ ਹੋ ਜਾਏਗੀ। ਅਗਰ ਤੁਹਾਡਾ ਬੀ ਪੀ ਵੱਧਦਾ, ਇਹਨੂੰ ਖਾਣ ਨਾਲ ਬੀ ਪੀ ਵੀ ਠੀਕ ਹੋ ਜਾਏਗਾ। ਇਸ ਤੋਂ ਇਲਾਵਾ ਅਗਰ ਤੁਹਾਨੂੰ ਨੀਂਦ ਨਹੀਂ ਆਉਂਦੀ, ਸ਼ਹਿਦ ਦਾ ਇਸਤੇਮਾਲ ਕਰੋ, ਤੁਹਾਨੂੰ ਨੀਂਦ ਆਉਣੀ ਵੀ ਸ਼ੁਰੂ ਹੋ ਜਾਏਗੀ। ਬਾਕੀ ਸ਼ਹਿਦ ਜਿਹੜਾ ਇਹ ਗਲੂਕੋਜ਼ ਨੂੰ ਵਧਾਉਣ ਵਿੱਚ ਬਹੁਤ ਮਦਦ ਕਰਦਾ ਹੈ। ਬਾਕੀ ਜੇ ਗਲੇ ਦੇ ਵਿੱਚ ਖਰਾਸ਼ ਹੁੰਦੀ ਹੈ, ਤੁਸੀਂ ਸ਼ਹਿਦ ਦਾ ਇਸਤੇਮਾਲ ਕਰੋ।
ਇਸ ਤੋਂ ਇਲਾਵਾ ਜਿਨ੍ਹਾਂ ਦੇ ਗੁਰਦੇ ਖਰਾਬ ਹਨ, ਉਹਨਾਂ ਨੂੰ ਸ਼ਹਿਦ ਦਾ ਸੇਵਨ ਕਰਨਾ ਚਾਹੀਦਾ ਹੈ। ਪ੍ਰੋਟੀਨ ਇਸ ਵਿੱਚ ਬਹੁਤ ਜ਼ਿਆਦਾ ਹੁੰਦਾ ਹੈ। ਸ਼ਹਿਦ ਦੀ ਵਰਤੋਂ ਕਰਨ ਨਾਲ, ਸ਼ਹਿਦ ਚਿਹਰੇ 'ਤੇ ਲਗਾਉਣ ਨਾਲ ਤੁਹਾਡੀਆਂ ਝੁ ਝੁਰੜੀਆਂ ਜਿਹੜੀਆਂ ਨੇ ਉਹ ਠੀਕ ਹੋ ਜਾਣਗੀਆਂ, ਦੁਬਾਰਾ ਝੁਰੜੀਆਂ ਜਿਹੜੀਆਂ ਉਹ ਨਹੀਂ ਪੈਣਗੀਆਂ। ਇਸ ਤੋਂ ਇਲਾਵਾ ਅਸੀਂ ਹੁਣ ਇਹ ਦੇਖਣਾ ਹੈ ਵੀ ਸ਼ਹਿਦ ਅਸਲੀ ਕਿਹੜਾ ਅਤੇ ਨਕਲੀ ਕਿਹੜਾ। ਦੇਖੋ, ਅਸਲੀ ਨਕਲੀ ਦੀ ਪਹਿਚਾਣ ਇਹ ਹੈ ਵੀ ਕਾਗਜ਼ ਦੇ ਉੱਪਰ ਸ਼ਹਿਦ ਪਾਓ, ਥੱਲੋਂ ਕਾਗਜ਼ ਨੂੰ ਅੱਗ ਲਗਾਓ, ਤੁਸੀਂ ਦੇਖੋਗੇ ਵੀ ਸ਼ਹਿਦ ਨੂੰ ਅੱਗ ਨਹੀਂ ਲੱਗੇਗੀ। ਬਾਕੀ ਸ਼ਹਿਦ ਨੂੰ ਕਦੇ ਵੀ ਭੁੱਲ ਕੇ ਗਰਮ ਨਹੀਂ ਕਰਨਾ ਚਾਹੀਦਾ। ਦੂਜਾ ਤਰੀਕਾ ਇਹ ਹੈ ਵੀ ਅਗਰ ਸ਼ਹਿਦ ਨੂੰ ਤੁਸੀਂ ਪਾਣੀ ਵਿੱਚ ਪਾਉਂਦੇ ਹੋ ਤਾਂ ਉਸ ਦੀ ਧਾਰ ਨਹੀਂ ਟੁੱਟੇਗੀ, ਅਗਰ ਜੇ ਮਿਕਸ ਕੀਤਾ ਤਾਂ ਉਹਦੀ ਧਾਰ ਟੁੱਟ ਜਾਏਗੀ। ਇਸ ਤੋਂ ਇਲਾਵਾ ਜੇ ਤੁਸੀਂ ਸ਼ਹਿਦ ਕਾਗਜ਼ 'ਤੇ, ਇਹ ਕਿਸੇ ਕੱਪੜੇ 'ਤੇ, ਚਿੱਟੇ ਕੱਪੜੇ 'ਤੇ ਸ਼ਹਿਦ ਪਾਉਂਦੇ ਹੋ ਤਾਂ ਤੁਸੀਂ ਦੇਖਣਾ ਵੀ ਜੇ ਤਾਂ ਅਸਲੀ ਹੈ ਫਿਰ ਕੱਪੜੇ ਨੂੰ ਦਾਗ ਨਹੀਂ ਲੱਗੇਗਾ, ਜੇ ਨਕਲੀ ਹੈ ਤਾਂ ਦਾਗ ਲੱਗ ਜਾਏਗਾ। ਅਗਰ ਸ਼ਹਿਦ ਜੰਮ ਜਾਏ ਤਾਂ ਉਹ ਨਕਲੀ ਨਹੀਂ ਹੁੰਦਾ, ਸਾਰਾ ਹੀ ਜੰਮਣਾ ਚਾਹੀਦਾ। ਅੱਧਾ ਜੰਮ ਜੇ, ਅੱਧਾ ਨਾ ਜੰਮੇ, ਉਹ ਸ਼ਹਿਦ ਨਕਲੀ ਹੁੰਦਾ ਹੈ। ਇਸ ਤੋਂ ਇਲਾਵਾ ਸ਼ਹਿਦ ਜਿਹੜਾ ਹੈ ਉਹਦੇ ਹੋਰ ਕੀ ਫਾਇਦੇ ਹਨ? ਤੁਸੀਂ ਸ਼ਹਿਦ ਦਾ ਜਿਹੜਾ ਸੱਜਾ ਹੈ ਉਸ ਨੂੰ ਤੁਸੀਂ ਤੇਲ ਦੇ ਵਿੱਚ, ਅਰੰਡੀ ਦੇ ਤੇਲ ਦੇ ਵਿੱਚ ਸਾੜ ਕੇ ਵਾਲਾਂ 'ਤੇ ਲਗਾਓ, ਤੁਹਾਡੇ ਵਾਲ ਜਿਹੜੇ ਉਹ ਵੀ ਠੀਕ ਹੋ ਜਾਣਗੇ। ਸ਼ਹਿਦ ਦੀ ਲੇਪ ਵੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸ਼ਹਿਦ ਜਿਹੜਾ ਹੈ, ਤੁਸੀਂ ਦੇਖੋਗੇ ਕਿ ਸ਼ਹਿਦ ਪਾਣੀ ਦੇ ਵਿੱਚ ਯਕਦਮ ਨਹੀਂ ਘੁਲਦਾ। ਅਗਰ ਨਕਲੀ ਸ਼ਹਿਦ ਹੈ ਤਾਂ ਪਾਣੀ ਦੇ ਵਿੱਚ ਜਲਦੀ ਘੁਲ ਜਾਏਗਾ। ਬਾਕੀ ਫੁਲਵੈਰੀ ਜਿਨ੍ਹਾਂ ਦੇ ਆ, ਚਿੱਟੇ ਦਾਗ ਨੇ, ਉਹਨਾਂ 'ਤੇ ਲਗਾਉਣ ਨਾਲ ਵੀ ਤੁਹਾਡੀ ਫੁਲਵੈਰੀ ਜਿਹੜੀ ਆ ਉਹ ਖਤਮ ਹੋ ਜਾਏਗੀ। ਬਾਕੀ ਜਿਹੜਾ ਇਹਦਾ ਛੱਤਾ ਹੈ ਉਹਦਾ ਇੱਕ ਪੀਸ ਲਓ, ਜੇ ਤੁਹਾਡਾ ਮੂੰਹ ਪੱਕਾ ਹੋਇਆ ਤਾਂ ਪੰਜ ਸੱਤ ਮਿੰਟ ਮੂੰਹ 'ਚ ਰੱਖੋ, ਚੂਸੋ ਇਸ ਨੂੰ, ਤੁਹਾਡਾ ਜਿਹੜੇ ਮੂੰਹ ਦੇ ਛਾਲੇ ਆ ਉਹ ਵੀ ਠੀਕ ਹੋ ਜਾਣਗੇ। ਇਸ ਤੋਂ ਇਲਾਵਾ ਅਗਰ ਜੇਕਰ ਤੁਹਾਡੇ ਦਰਦ ਹੁੰਦੀ ਹੈ ਤਾਂ ਇਸ ਦੀ ਜਿਹੜੀ ਆ ਉਹ ਲੇਪ ਕਰਨੀ ਚਾਹੀਦੀ ਹੈ। ਲੇਪ ਕਿਸ ਤਰ੍ਹਾਂ ਕਰਨੀ ਹੈ? ਤੁਸੀਂ ਹਲਦੀ ਲਓ, ਸ਼ਹਿਦ ਲਓ, ਅਰੰਡੀ ਦਾ ਤੇਲ ਲਓ, ਅਤੇ ਇਸ ਨੂੰ ਮਿਕਸ ਕਰਕੇ ਤੁਸੀਂ ਉਹ ਗੋਡਿਆਂ 'ਤੇ ਲੇਪ ਕਰ ਸਕਦੇ ਹੋ। ਬਾਕੀ ਤੁਸੀਂ ਜੇਕਰ ਛੱਜੇ ਦੀਆਂ, ਜਿਹੜਾ ਇਹਦਾ ਮਖੀਰ ਦਾ ਛੱਜਾ ਹੁੰਦਾ ਛੱਤਾ, ਉਹਦੀਆਂ ਗੋਲੀਆਂ ਬਣਾ ਲਓ ਅਤੇ ਗੋਲੀਆਂ ਖਾਓ, ਤੁਹਾਡੇ ਗੋਡਿਆਂ ਦੀ ਦਰਦ ਵੀ ਬਿਲਕੁਲ ਠੀਕ ਹੋ ਜਾਏਗੀ। ਅਤੇ ਬਾਕੀ ਇਸ ਤੋਂ ਇਲਾਵਾ ਸਾਨੂੰ ਤੰਦਰੁਸਤ ਰਹਿਣ ਵਾਸਤੇ, ਜੇ ਤੁਸੀਂ ਚਾਹੁੰਦੇ ਹੋ ਵੀ ਸਾਨੂੰ ਕੋਈ ਵੀ ਬਿਮਾਰੀ ਨਾ ਲੱਗੇ, ਤੰਦਰੁਸਤ ਰਹਿਣ ਵਾਸਤੇ ਸਾਨੂੰ ਸ਼ਹਿਦ ਦਾ ਇਸਤੇਮਾਲ ਗਰਮੀ ਹੋਏ ਜਾਂ ਸਰਦੀ ਹੋਏ ਰੋਜ਼ਾਨਾ ਕਰਨਾ ਚਾਹੀਦਾ ਹੈ। ਇੱਕ ਵਾਰੀ ਕਰਕੇ ਦੇਖੋ ਸ਼ਹਿਦ ਦਾ ਇਸਤੇਮਾਲ ਅਤੇ ਇਹਦੇ ਜਿਹੜੇ ਜਿਹੜੇ ਇਹਦਾ ਰਿਜ਼ਲਟ ਹੈ ਬਹੁਤ ਜ਼ਿਆਦਾ ਵਧੀਆ ਹੈ। ਸਤਿ ਸ਼੍ਰੀ ਅਕਾਲ ਜੀ।